ਐਡਾ ਵੱਡਾ ਇੰਨਾ ਕੰਮ ਹੋ ਗਿਆ ਸੀ ਨਾ, ਜੇ ਤੂੰ ਪੁੱਤ ਸੀ ਨਾ ਤੈਨੂੰ ਤਾਂ ਹੀ ਡੀਕਣ ਡੇ ਸੀ। ਸਾਡਾ ਪੁੱਤ ਆਊਗਾ ਤੇ ਕੋਈ ਗੱਲ ਨਹੀਂ।
ਮੇਰਾ ਨਾ ਮਨ ਜਿਹਾ ਨਹੀਂ ਮੰਨਣ ਡਿਆ। ਮੇਰੇ ਦਿਲ ਨੂੰ ਕੁਛ ਹੁੰਦਾ ਵਾ ਵੀ ਜੇ ਅੱਗੇ ਧੱਕੇ ਮਾਰ ਕੇ ਘਰੋਂ ਬਾਹਰ ਕੱਢਤਾ ਸੀ ਕੁੜੀ ਨੂੰ, ਹੁਣ ਉਹਦੀ ਸੱਸ ਨੇ ਕਿਹੜੀ ਸੁੱਖ ਗੁਜ਼ਾਰਨੀ ਆ।
ਉਹ ਮੇਰੀ ਪਹਿਲੋਂ ਗੱਲ ਸੁਣ, ਤੇਰਾ ਦਿਮਾਗ ਨਹੀਂ ਕੰਮ ਕਰਦਾ? ਮੁੰਡਾ ਤੇ ਸਾਡਾ ਵਧੀਆ ਵਾ ਨਾ।
ਤਾਈ ਜੀ, ਇੱਕ ਗੱਲ ਵਾ, ਨਾ ਸੱਸ ਆਈ ਆ ਨਾ ਸਹੁਰਾ ਆਇਆ ਵਾ, ਪ੍ਰਾਹੁਣਾ ਆ ਗਿਆ ਵਾ, ਕੀ ਪਤਾ ਲੈਣ ਆਇਆ ਵਾ ਕਿ ਜਵਾਬ ਦੇਣ ਆਇਆ ਵਾ।
ਪਤਾ ਕੀ ਗੱਲ ਆ ਰਮਨ, ਉਹ ਤੇ ਵਿਚਾਰੀ ਆਪ ਦੁਖੀ ਆ। ਹੁਣ ਜਿਹਦੀ ਧੀ ਦੁਖੀ ਆ, ਉਹਦੀ ਮਾਂ ਨੇ ਸੁਖੀ ਕਿੱਥੋਂ ਹੋਣਾ ਵਾ? ਮਾਂ ਦਾ ਪੁੱਛਿਆ ਦਿਲ ਜਾਣਦਾ ਵੀ ਕੀ ਦਿਲ ਤੇ ਬੀਤਦੀ ਆ ਜਦੋਂ ਉਹਦੀ ਧੀ ਘਰ ਆਣ ਕੇ ਬੈਠੀ ਆ, ਦੋ ਤਿੰਨ ਕੁੜੀਆਂ ਜੀ।
ਸਤਿ ਸ਼੍ਰੀ ਅਕਾਲ ਜੀ।
ਉਹ ਬੱਲੇ ਬੱਲੇ ਪੁੱਤ, ਕੀ ਹਾਲ ਆ? ਆ ਗਏ?
ਠੀਕ ਠਾਕ, ਹਾਂਜੀ ਹਾਂਜੀ। ਹਾਂਜੀ ਉਹ ਹਾਂਜੀ, ਲੱਗ ਹੀ ਗਿਆ ਹਫ਼ਤਾ ਕੁ।
ਤੇ ਬਹੁਤ ਦਿਨ ਲਾਏ ਫਿਰ ਤੇ ਹੈਂ। ਅੱਛਾ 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 ਅੱਛਾ।
ਹੋਰ ਠੀਕ ਠਾਕ ਜੀ?
ਹਾਂ ਪੁੱਤ, ਵਧੀਆ ਵਧੀਆ, ਤੂੰ ਸੁਣਾ?
ਹਾਂਜੀ, ਵਧੀਆ ਜੀ।
ਉਹ ਦਲਜੀਤ ਪੁੱਤ, ਫੁਲਕੇ ਫਲਕੇ ਦੀ ਕਰਨੀ ਸੀ ਤਿਆਰੀ।
ਹਾਂਜੀ, ਦਹੀਂ ਇਹ ਲੱਗੀ ਆ।
ਅੱਛਾ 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 ਅੱਛਾ। ਹੋਰ ਸੁਣਾ,
ਸਭ ਠੀਕ ਠਾਕ ਜੀ।
ਪਿੰਡ ਪਰਿਵਾਰ ਠੀਕ ਠਾਕ ਸਭ?
ਹਾਂਜੀ ਹਾਂਜੀ, ਵਧੀਆ। ਪੈਲੀਆਂ ਲਗੇ?
ਓਏ ਆਹੋ ਯਾਰ, ਉਹਨਾਂ ਪਾਣੀ ਲਾਇਆ ਸੀ ਝੋਨੇ ਨੂੰ ਤੇ ਉਹ ਨਾ ਐਵੇਂ ਥੋੜਾ ਜਿਹਾ ਰਹਿ ਗਿਆ ਸੀ ਭਰਨ ਵਾਲਾ, ਤੇ ਮੈਂ ਮੁੜ ਕੇ ਛਿੱਟਾਂ ਜਰ ਪੈ ਗਿਆ, ਜ਼ਿਆਦਾ ਉੱਤੋਂ ਦੇ ਵਗਦਾ ਫਿਰੂਗਾ, ਤੇ ਮੈਂ ਚੱਲ ਭਰ ਕੇ ਫੇਰ ਹੀ ਜਾਣਾ ਵਾ।
ਅੱਛਾ। ਹਾਂਜੀ। ਚਲੋ ਵਧੀਆ ਕੀਤਾ।
ਰੱਖਾਂ ਹੁਣ ਮਿੱਟੀ ਮੁੱਟੀ ਨੱਕੇ ਦੇ ਮਸਾਂ।
ਠੀਕ ਠੀਕ।
ਆਹੋ।
ਨਹਾ ਲਿਆ ਪੁੱਤ?
ਹਾਂਜੀ ਮੰਮੀ, ਨਹਾ ਲਿਆ ਜੀ।
ਅੱਛਾ, ਚੱਲ ਵਧੀਆ ਕੀਤਾ ਈ ਓ।
ਹਾਂਜੀ।
ਗਰਮੀ ਬੜੀ ਆ।
ਗਰਮੀ ਤੇ ਬਹੁਤ ਜ਼ਿਆਦੀ ਆ ਤੇ।
ਪੁੱਤ, ਤੁਹਾਡੇ ਘਰ ਤੇ ਵਾਹਵਾ ਏਸੀ ਉਸੀ ਲੱਗੇ ਆ ਤੇ ਠੰਡਾ ਰਹਿੰਦਾ ਵਾ, ਸਾਡੇ ਤਾਂ ਤੇਰੀਆਂ ਛੱਤਾਂ ਤਪਦੀਆਂ ਵਾ।
ਉਹ ਨਹੀਂ ਮੰਮੀ, ਬੜਾ ਵਧੀਆ ਵਾ। ਆਪਾਂ ਕਿਹੜਾ ਚੌਵੀ ਘੰਟੇ ਏਸੀਆਂ 'ਚ ਰਹਿੰਦੇ ਆ।
ਬੜੀ ਗਰਮੀ ਆ ਪੁੱਤ, ਕੀ ਕਰਨਾ ਵਾ।
ਏਸੀਆਂ 'ਚ ਕਿਹੜਾ ਜ਼ਿਆਦਾ ਬਹਿਣਾ ਚੰਗਾ ਹੁੰਦਾ।
ਮੇਰੀ ਨਾ ਆਪ ਸਿਹਤ ਜਿਹੀ ਢਿੱਲੀ ਹੋਈ ਉਹ।
ਕੀ ਗੱਲ ਹੋ ਗਈ ਜੀ?
ਉਹ ਬਸ ਐਵੇਂ ਸੋਚ ਜੀ ਨਿੱਕੀ ਮਾੜੀ ਮੋਟੀ ਲੱਗੀ ਰਹਿੰਦੀ ਹੈ, ਕਰਨਾ ਕਰਨਾ ਕੀ ਹੈ।
ਸਿਹਤ ਦਾ ਤੈਨੂੰ ਕੀ ਦੱਸਾਂ ਪੁੱਤ, ਦਲਜੀਤ ਦੀ ਟੈਨਸ਼ਨ ਲੈ ਲੈ ਕੇ ਨਾ ਤੇ ਬਿਮਾਰ ਹੋ ਗਏ ਆ, ਨਾ ਚੱਜ ਨਾਲ ਰੋਟੀ ਖਾਣ ਡੇ ਉਦਣ ਦੀ ਤੇ ਨਾ ਹੋਰ।
ਜਿਹੜੀ ਦਲਜੀਤ ਦੀ ਟੈਨਸ਼ਨ ਤੁਸੀਂ ਛੱਡ ਦਿਓ। ਹੁਣ ਮੈਂ ਆ ਗਿਆ ਨਾ, ਕੋਈ ਗੱਲ ਨਹੀਂ ਆ, ਮੈਂ ਸਭ ਕੁਝ ਠੀਕ ਕਰ ਦੇਣਾ ਵਾ। ਕੋਈ ਗੱਲ ਫਿਕਰ ਨਾ ਕਰੋ ਤੁਸੀਂ। ਜਵਾਈ ਨਾ ਸਮਝਿਓ ਮੈਨੂੰ, ਪੁੱਤ ਸਮਝਿਓ। ਕੋਈ ਗੱਲ ਨਹੀਂ, ਫਿਕਰ ਨਾ ਕਰੋ ਤੁਸੀਂ, ਤਗੜੇ ਹੋਵੋ, ਕੋਈ ਨਾ ਸਭ ਕੁਝ ਸਹੀ ਹੋ ਜਾਣਾ ਵਾ।
ਜੇ ਪੁੱਤ ਐਡਾ ਵੱਡਾ ਇੰਨਾ ਕੰਮ ਹੋ ਗਿਆ ਸੀ ਨਾ, ਜੇ ਤੂੰ ਪੁੱਤ ਸੀ ਨਾ ਤੈਨੂੰ ਤਾਂ ਹੀ ਡੀਕਣ ਡੇ ਸੀ। ਸਾਡਾ ਪੁੱਤ ਆਊਗਾ ਤੇ ਕੋਈ ਗੱਲ ਨਹੀਂ, ਆਪੇ ਸਾਰਾ ਕੁਝ ਠੀਕ ਹੋ ਜਾਣਾ।
ਜੇ ਤੁਸੀਂ ਏਡਾ ਮਾਣ ਕੀਤਾ ਨਾ ਮੇਰੇ ਤੇ, ਤੇ ਕੋਈ ਗੱਲ ਨਹੀਂ ਗੀ।
ਵੇਖ ਪੁੱਤ, ਮੇਰੀ ਗੱਲ ਸੁਣ ਲੈ, ਵੀ ਹੁਣ ਤੇਰੇ ਤੇ ਦਲਜੀਤ ਵੱਲ ਵੇਖ ਕੇ ਸਾਡਾ ਸਾਰੀ ਜ਼ਿੰਦਗੀ ਲੰਘਣੀ ਹੈ, ਠੀਕ ਨੇ? ਸਾਡਾ ਹੋਰ ਤੀਜਾ ਕੋਈ ਨਹੀਂਗਾ ਪੁੱਤ ਇੱਥੇ, ਹੈਂ। ਆ ਜਾ ਕੇ ਤੇ ਤੁਸੀਂ ਜੇ ਅਸੀਂ ਆ ਜਾ ਕੇ ਆਵਾਜ਼ ਤੁਹਾਨੂੰ ਹੀ ਮਾਰਨੀ ਆ, ਔਖੇ ਵੇਲੇ ਸੌਖੇ ਵੇਲੇ ਕੁਛ ਵੀ ਆ ਨਾ, ਠੀਕ ਨੀ?
ਨਾ ਨਾ ਕੋਈ ਨਾ ਡੈਡੀ, ਤੁਸੀਂ ਫਿਕਰ ਨਾ ਕਰੋ, ਕੋਈ ਗੱਲ ਨਹੀਂ ਗੀ, ਫਿਕਰ ਨਾ ਕਰੋ, ਮੈਂ ਤੁਹਾਡੀ ਸਮਝ ਸਕਦਾ ਵਾਂ।
ਹੈਂ,
ਮੈਨੂੰ ਤਾਂ ਆਪ ਬੜਾ ਝਟਕਾ ਲੱਗਾ, ਸਾਰਾ ਕੁਝ ਦੱਸਿਆ ਮੈਨੂੰ ਮੰਮੀ ਹੋਣਾ ਨੇ।
ਉਹੋ ਤੇ ਗੱਲ ਆ।
ਤੁਸੀਂ ਤੇ ਫਿਰ ਵੀ ਦਲਜੀਤ ਦੇ ਮੰਮੀ ਡੈਡੀ ਜੇ, ਤੁਹਾਨੂੰ ਤੇ ਮੇਰੇ ਨਾਲ ਵੱਧ ਹੋਇਆ ਹੋਣਾ। ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਕੋਈ ਗੱਲ ਨਹੀਂ, ਮੈਂ ਸਾਰਾ ਕੁਝ ਠੀਕ ਕਰ ਦੇਣਾ ਹੁਣ।
ਆਪਣੀ ਮਾਂ ਨੂੰ ਪੁੱਛ ਕੇ ਵੇਖ ਲਾ ਅਸੀਂ ਕਿਤਨਾ ਟਾਈਮ ਕੱਟਿਆ ਵਾ ਜਿਹੜਾ।
ਬੜਾ ਔਖਾ ਜੇ ਇਹ ਟਾਈਮ ਤੇ ਕਿਸੇ ਦੁਸ਼ਮਣ ਤੇ ਨਾ ਆਵੇ, ਤੇ ਮੇਰੀ ਸਗੀ ਮਾਂ ਨੇ ਮੇਰੇ ਨਾਲ ਇਦਾਂ ਕਰਤਾ।
ਉਹੋ ਤੇ ਗੱਲ ਵਾ ਨਾ। ਉਹ ਚੱਲ ਪੁੱਤ, ਉਹ ਹੁਣ ਤੁਹਾਡੇ ਹੁਣ ਮੈਨੂੰ ਤੇ ਪਤਾ ਨਹੀਂ ਅਸੀਂ ਕਿਹੜੇ ਲਾਗੇ ਸੀ ਵੀ ਕੀ ਹੋਇਆ ਕੀ ਨਹੀਂ, ਕੀ ਬੰਦਾ ਕਰੇ ਯਾਰ।
ਪੁੱਤ ਇਹ ਗੱਲ ਦਾ ਕੀ ਯਕੀਨ ਵਾ ਵੀ ਕੱਲ ਨੂੰ ਤੂੰ ਦਲਜੀਤ ਨੂੰ ਨਾਲ ਲੈ ਕੇ ਜਾਵੇਂਗਾ ਤੇ ਤੇਰੀ ਮੰਮੀ ਫੇਰ ਨਾ ਇਹਨੂੰ ਘਰੋਂ ਬਾਹਰ ਕੱਢੂਗੀ। ਪੁੱਤ ਸਾਡਾ ਤਾਂ ਹੁਣ ਹਬਕਾ ਨਿਕਲਿਆ ਵਾ, ਹੁਣ ਨਹੀਂ ਜੀ ਕਰਦਾ ਦਲਜੀਤ ਨੂੰ ਏਦਾਂ ਹੀ ਘੱਲਣ ਨੂੰ। ਹੁਣ ਗੱਲਬਾਤ ਪੁੱਤ ਕਰਕੇ ਨਾ ਤੇ ਫੇਰ ਦਲਜੀਤ ਨੂੰ ਘੱਲਣਾ ਵਾ, ਏਦਾਂ ਨਹੀਂ ਮੇਰਾ ਜੀ ਕਰਦਾ ਹੁਣ।
ਮੰਮੀ ਗੱਲ ਤੇ ਆ ਤੁਹਾਡੀ ਸੱਚੀ, ਕਿਉਂ ਤੁਸੀਂ ਦਲਜੀਤ ਦੇ ਮੰਮੀ ਡੈਡੀ ਜੇ, ਪਰ ਇੱਕ ਗੱਲ ਆ, ਮੇਰੇ ਤੇ ਤੁਸੀਂ ਹੁਣ ਵਿਸ਼ਵਾਸ ਕੀਤਾ ਵਾ ਨਾ, ਤੁਹਾਨੂੰ ਰੱਖੋ ਵੀ, ਕੋਈ ਗੱਲ ਨਹੀਂ ਗਿਆ। ਹੁਣ ਮੈਂ ਕੋਈ ਨਾ ਕੋਈ ਪੱਕਾ ਪ੍ਰਬੰਧ ਕਰਕੇ ਹੀ ਜਾਊਂਗਾ, ਹੁਣ ਮੈਂ ਕੱਚਾ ਨਹੀਂ ਰਹਿੰਦਾ।
ਪੁੱਤ ਤੇਰੇ ਤੇ ਤੇ ਯਕੀਨ ਸਾਨੂੰ ਪੂਰਾ ਵਾ, ਜੇ ਤੇਰੇ ਤੇ ਯਕੀਨ ਨਾ ਨਾ ਹੁੰਦਾ ਤੇ ਅਸੀਂ ਫਿਰ ਕੁਛ ਨਾ ਕੁਛ ਸੋਚ ਲੈਣਾ ਸੀ ਇਸ ਟਾਈਮ ਨੂੰ। ਚੱਲ ਮਾਲਕ ਸੱਚੇ ਪਾਤਸ਼ਾਹ ਨੇ ਨਾ ਸਾਡੀ ਧੀ ਨੂੰ ਉਹਦਾ ਸਾਥ ਚੰਗਾ ਦੇ ਦਿੱਤਾ ਵਾ, ਚੱਲ ਉਹਨੂੰ ਕਿਸੇ ਗੱਲ ਦੀ ਕਮੀ ਨੀ ਗੀ, ਸਭ ਕੁਛ ਹੈਗਾ ਵਾ ਘਰ। ਪਰ ਇੱਕੋ ਹੀ ਗੱਲ ਵਾ ਬਸ, ਜਿਹੜਾ ਤੇਰੀ ਮੰਮੀ ਤੰਗ ਕਰਦੀ ਆ, ਉਹਨੂੰ ਸਿਰਫ ਇੱਕੋ ਗੱਲ ਪੁੱਛੀ ਜਾ ਕੇ ਵੀ ਇਹ ਕੁੜੀ ਨੇ ਤੇਰਾ ਕੀ ਮਾੜਾ ਕੀਤਾ ਵਾ, ਕਿਹੜੀ ਗੱਲੋਂ ਨਫ਼ਰਤ ਕਰਦੀ ਇੰਨੀ ਇਹਨੂੰ।
ਉਹ ਮੰਮੀ ਆਪਾਂ ਤਾਂ ਸਾਰੇ ਜਣੇ ਉਹਨਾਂ ਨੂੰ ਸਮਝਾਉਣ ਤੇ ਲੱਗੇ ਰਹਿੰਦੇ ਆ, ਪਤਾ ਨਹੀਂ ਵੀ ਕੀ ਦਿਮਾਗ 'ਚ ਵੜਿਆ ਪੁੱਠਾ, ਮੈਨੂੰ ਤਾਂ ਸਮਝ ਨਹੀਂ ਆਈ ਅਜੇ ਤੱਕ। ਸੈਰਸ ਵੀ ਸੀਗਾ, ਉਹ ਵੀ ਇਹੋ ਗੱਲ ਸਮਝਾਉਂਦਾ ਕਿ ਮੰਮੀ ਨਾ ਇਦਾਂ ਕਰਿਆ ਕਰ ਹਨਾ, ਉਹ ਵੀ ਵਿਚਾਰਾ ਹੁਣ ਗਿਆ, ਉਹਨੂੰ ਕਿਸੇ ਗੱਲ ਦਾ ਨਹੀਂ ਪਤਾ ਹੋਣਾ, ਆਉਣ ਵਾਲਾ ਉਹ ਵੀ ਆਣਾ ਉਹਨੇ ਦਿਹਾੜੀ ਡੰਗ 'ਚ। ਬਾਕੀ ਤੁਸੀਂ ਫਿਕਰ ਨਾ ਕਰੋ, ਕੋਈ ਨਹੀਂ, ਹੁਣ ਮੈਂ ਕੋਈ ਪੱਕਾ ਸੋਚ ਕੇ ਨਾ ਤੇ ਫੇਰ ਹੀ ਇੱਥੋਂ ਜਾਊਂਗਾ।
ਪੁੱਤ ਉਹ ਤੇ ਗੱਲ ਠੀਕ ਆ, ਪਰ ਅੱਜ ਰਾਤ ਨਹੀਂ ਜਾਣ ਦੇਣਾ, ਅੱਜ ਰਾਤ ਇੱਥੇ ਰਹਿ ਸਾਡੇ ਕੋਲ। ਹੁਣ ਸ਼ਾਮਾਂ ਪੈ ਗਈਆਂ ਵਾ ਤੇ ਝੱਟ ਹੀ ਹਨੇਰਾ ਹੋ ਜਾਂਦਾ ਵਾ, ਤੇ ਰਾਤ ਰਹੋ, ਕੋਈ ਨੀ ਸਵੇਰੇ ਟਾਈਮ ਦੇ ਨਾਲ ਚੱਲ ਜਿਓ ਭਾਵੇਂ।
ਠੀਕ ਹੈ ਮੰਮੀ, ਕੋਈ ਗੱਲ ਨਹੀਂਗਾ, ਮੈਂ ਤੁਹਾਡਾ ਕਿਹਾ ਨਹੀਂ ਮੋੜਦਾ, ਕੋਈ ਗੱਲ ਨਹੀਂ, ਮੈਂ ਸਵੇਰੇ ਹੀ ਚੱਲ ਜਾਊਂਗਾ।
ਚੱਲ ਠੀਕ ਆ ਪੁੱਤ, ਤੇ ਮੈਂ ਰੋਟੀ ਰਾਟੀ ਦਾ ਕਰ ਲਾਂ ਪ੍ਰਬੰਧ ਫਿਰ। ਹੈਂ
ਚਲੋ ਕਰ
ਹਾਂਜੀ ਕੋਈ ਨਾ ਕਰ ਲਓ ਤੁਸੀਂ,
ਦਲਜੀਤ ਲੱਗੀ ਆ ਇਕੱਲੀ ਤੇ ਮੈਂ ਵੀ ਨਾਲ ਕਰ ਫਿਰ ਕਰਵਾ ਲਾਂ।
ਠੀਕ ਹੈ।
ਵੇ ਪੁੱਤ, ਹੁਣ ਨਾ ਸਭ ਕੁਝ ਤੇਰੇ ਸਿਰ ਤੇ ਆ, ਠੀਕ ਆ ਨਾ? ਅਜੇ ਤੂੰ ਇੰਨਾ ਚੰਗਾ ਵਾ ਵੀ ਸਾਨੂੰ ਬੜੀ ਠੰਡ ਵਾ ਤੇਰੀ, ਕਿ ਤੂੰ ਨੀ ਮਾੜੀ ਚੰਗੀ ਕਰਦਾ। ਹੁਣ ਚੱਲ ਘਰ ਚ ਇੱਕ ਦਾ ਜੀ ਹੁੰਦਾ ਹੀ ਇਸ ਤਰ੍ਹਾਂ ਦਾ, ਤੇ ਪਰ ਫਿਰ ਵੀ ਨਾ ਘਰ ਬਹੁਤਾ ਜਾ ਕੇ ਭੜਕ ਨਾ ਪਾਇਓ, ਹੈਂ।
ਉਹ ਨਹੀਂ ਡੈਡੀ ਕਿ
ਪਿਆਰ ਨਾਲ ਗੱਲ ਸਮਝਾ ਦਿਓ। ਦੱਸਾਂ ਗੱਲ ਕੀ ਆ ਪੁੱਤ, ਗੱਲ ਮੂੰਹ 'ਚੋਂ ਨਿਕਲੀ ਮੁੜ ਕੇ ਮੂੰਹ 'ਚ ਨਹੀਂ ਪੈਂਦੀ ਹੁੰਦੀ, ਠੀਕ ਨੀ?
ਨਹੀਂ ਕੋਈ ਗੱਲ ਨਹੀਂ, ਕਿਸੇ ਤਰੀਕੇ ਨਾਲ ਕਰਾਂਗੇ।
ਤੇ ਕੋਈ ਗੱਲ ਨੀ, ਚਲੋ ਸੌ ਘਰਾਂ 'ਚ ਵਾਧੇ ਘਾਟੇ ਹੋ ਜਾਂਦੇ, ਅਸੀਂ ਤੇ ਇਹੋ ਗੱਲ ਕਹਿੰਦੇ ਆ ਵੀ ਅਰਮਾਨ ਤਲਬੀ ਨਾਲ ਆਪਣੇ ਘਰ ਰਹੋ, ਤੇ ਕੀ ਲੋੜ ਆ ਕਿ ਇਹਨੂੰ ਮਾੜੀ ਚੰਗੀ ਕਰਨ ਦੀ ਤੇ ਕਿਸੇ ਕੋਲ ਸੁਣਨ ਦੀ, ਹੈਂ?
ਨਹੀਂ ਨਹੀਂ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ,
ਹੈਂ, ਤੇ ਪੁੱਤ ਇੰਨੀ ਕੁ ਗੱਲ ਦਾ ਹੁਣ ਤੂੰ ਖਿਆਲ ਰੱਖੀ।
ਕੋਈ ਗੱਲ ਨਹੀਂ ਡੈਡੀ।
ਆਹੋ।
ਆ ਪਤਾ ਨਹੀਂ ਪ੍ਰਭ ਨੂੰ ਕੀ ਹੋ ਗਿਆ ਈ ਓ। ਇੰਨੀ ਪੱਥਰ ਦਿਲ ਕਿੱਦਾਂ ਹੋ ਗਈ ਆ?
ਟਾਈਮ ਸੱਤ ਵੱਜ ਗਏ ਈ ਓ ਤੇ ਮੁੰਡਾ ਅਜੇ ਤੱਕ ਨਹੀਂ ਆਇਆ। ਪਹਿਲਾਂ ਉੱਥੇ ਅੱਠ ਦਿਨ ਲਾਇਆ ਈ ਓ ਤੇ ਹੁਣ ਗਿਆ ਈ, ਮੈਂ ਕਿਹਾ ਵੀ ਚੱਲ ਦਿਨੇ ਚੱਲ ਜਾਂਦਾ। ਚੱਲ ਫੋਨ ਕਰਕੇ ਪੁੱਛਦਾ ਮੈਂ ਕਿੱਥੇ ਕੁ ਆਇਆ ਵਾ। ਹੈਲੋ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਨੀ, ਕੀ ਹਾਲ ਆ?
ਠੀਕ ਠਾਕ ਠੀਕ ਠਾਕ ਜੀ, ਵਧੀਆ ਜੀ।
ਹੋਰ ਤੁਰਿਆ ਕਿ ਨਹੀਂ ਅਜੇ?
ਅਹ ਡੈਡੀ ਹੁਣ ਨਾ ਸ਼ਾਮਾਂ ਜੀਆਂ ਪੈ ਗਈਆਂ ਵਾ ਤੇ ਡੈਡੀ ਹੋਣੀ ਕਹਿਣ ਡੇ ਕਿ ਵੀ ਤੂੰ ਸਵੇਰੇ ਚੱਲ ਜੀ।
ਸਵੇਰੇ?
ਹਾਂਜੀ, ਮੈਂ ਤਾਂ ਤੁਹਾਨੂੰ ਲੱਗਾ ਸੀਗਾ ਫੋਨ ਕਰਨ, ਚਲੋ ਤੁਹਾਡਾ ਆ ਗਿਆ।
ਉਹ ਆ ਜਾਂਦਾ ਗਾ, ਨਿਆਣਾ ਬਿਨਾਂ ਜੀ ਨੀ ਲੱਗਣ ਡਿਆ।
ਹੈ ਤਾਂ ਡੈਡੀ ਦੀ ਗੱਲ ਠੀਕ ਵਾ, ਪਰ ਹੁਣ ਇਹ ਵੀ ਜ਼ਿਆਦਾ ਜ਼ੋਰ ਲਾਈ ਜਾਂਦੇ ਆ ਤੇ ਮੈਂ ਸਵੇਰੇ ਆ ਜੂ ਡੈਡੀ ਜੀ, ਆਜੂ ਸਵੇਰੇ।
ਅੱਛਾ ਅੱਛਾ, ਕੁੜੀਆਂ ਠੀਕ ਵਾ?
ਹਾਂਜੀ ਹਾਂਜੀ, ਸਭ ਠੀਕ ਠਾਕ ਜੀ।
ਦਲਜੀਤ?
ਦਲਜੀਤ ਵੀ ਠੀਕ ਆ।
ਅੱਛਾ, ਖੁਸ਼ ਹੋ ਗਿਆ ਨੀ ਵੇਖ ਕੇ ਤੈਨੂੰ?
ਹਾਂਜੀ ਹਾਂਜੀ, ਖੁਸ਼ ਫਿਰ ਬਣਾਈਆਂ ਉਹਨਾਂ ਨੇ।
ਅੱਛਾ ਅੱਛਾ, ਚੱਲ ਪੁੱਤ ਮੇਰਾ ਵੀ ਧਿਆਨ ਤੇਰੇ ਵਿੱਚ ਹੀ, ਮੈਂ ਕਿਹਾ ਵੀ ਹਨੇਰਾ ਹੋਣਾ ਮੁੜ ਕੇ ਲਾਈਟਾਂ ਪੈਣ ਡਿਆ ਪੈਂਦੀਆਂ ਅੱਗੇ ਹੋਣਾ।
ਨਾ ਨਾ ਕੋਈ ਨਾ ਡੈਡੀ, ਠੀਕ ਆ, ਕੋਈ ਗੱਲ ਨਹੀਂ, ਮੈਂ ਸਵੇਰੇ ਆਉਣਾ ਤਾਂ।
ਆ
ਨਾ ਕੋਈ ਚੱਕਰ ਨਹੀਂ, ਹੁਣ ਸਵੇਰੇ ਆਉਣਾ ਜੇ।
ਚੰਗਾ ਚੰਗਾ,
ਤੇ ਤੁਸੀਂ ਕੋਈ ਨਾ ਰੱਖੋ ਧਿਆਨ, ਬਾਕੀ ਸਵੇਰੇ ਮਿਲਦੇ ਆ।
ਅੱਛਾ ਅੱਛਾ, ਕੋਈ ਗੱਲ ਨਹੀਂ ਕੋਈ ਗੱਲ ਨਹੀਂ, ਫਿਰ ਚੰਗਾ, ਫਿਰ ਧਿਆਨ ਨਾਲ ਆਇਓ ਚੰਗਾ।
ਹਾਂਜੀ ਠੀਕ ਆ ਠੀਕ ਆ।
ਇੱਕ ਕੰਮ ਕਰੀ ਸੱਚ, ਆਉਂਦਾ ਸ਼ਹਿਰੋਂ ਹੋਈ ਤੇ ਆਹੋ ਮਾਂ ਤੇਰੀ ਨੇ ਤਾਂ ਕੁਛ ਲੈਣ ਨਹੀਂ ਦੇਣਾ ਆ, ਤੇ ਕੱਪੜੇ ਕੁਪੜੇ ਨਾਲ ਦੇ ਲਿਆਈ ਥੋੜੇ ਬਹੁਤੇ, ਚੰਗਾ ਹੁਣ।
ਹਾਂਜੀ। ਸ਼ਹਿਰੋਂ ਕੀ ਕਰਨਾ ਜੀ? ਡੈਡੀ ਨਹੀਂ, ਸਵੇਰੇ ਨਹੀਂ ਮੈਂ ਜਾਣਾ ਸ਼ਹਿਰ।
ਹਾਂ
ਨਹੀਂ ਨਹੀਂ, ਮੇਰਾ ਨਾ ਥੋੜਾ ਮਨ ਨੀ ਗਾ ਸਹੀ ਹੈਗਾ।
ਹਾਂ
ਕੋਈ ਨਾ ਬਾਕੀ ਮਿਲ ਕੇ ਤੁਹਾਨੂੰ ਦੱਸਦਾ ਮੈਂ ਸਾਰਾ ਕੁਛ, ਆਪਾਂ ਬਾਅਦ ਵਿੱਚ ਚੱਲ ਜਾਂਗੇ, ਕੋਈ ਗੱਲ ਨਹੀਂ।
ਹੈਂ ਮਨ ਨੂੰ ਕੀ ਹੋ ਗਿਆ ਯਾਰ, ਬੰਦੇ ਸਹੁਰੇ ਜਾ ਕੇ ਖੁਸ਼ ਹੋ ਜਾਂਦੇ ਆ। ਮੇਰਾ ਇਰਾਦਾ ਚੱਲ ਤੂੰ ਗਿਆ ਲਾਗੋਂ ਆਉਂਦਾ ਤਾਂ ਹੋਈ ਉੱਥੋਂ।
ਉਹ ਨਹੀਂ ਡੈਡੀ, ਕੋਈ ਗੱਲ ਨਹੀਂ, ਸਵੇਰੇ ਮਿਲ ਕੇ ਤੁਹਾਨੂੰ ਦੱਸਦਾ ਸਾਰਾ ਕੁਛ।
ਚੱਲ ਠੀਕ ਆ ਮੇਰਾ ਪੁੱਤ, ਹੈਂ ਜਿੱਦਾਂ ਤੈਨੂੰ ਚੰਗਾ ਲੱਗਦਾ ਵਾ ਉੱਦਾਂ ਕਰ ਦੇ।
ਠੀਕ। ਹਾਂਜੀ ਠੀਕ ਹੈ।
ਚੱਲ ਫਿਰ ਸਵੇਰੇ ਨਾ ਪਹਿਲੇ ਟਾਈਮ ਆ ਜੀ ਚੰਗਾ।
ਹਾਂਜੀ ਠੀਕ ਆ।
ਚੱਲ ਠੀਕ ਆ ਮੇਰਾ ਪੁੱਤ, ਓਕੇ ਹੋ ਗਈ।
ਓਕੇ।
ਚਲੋ ਇੱਕ ਗੱਲੋਂ ਤਾਂ ਚੰਗਾ ਵਾ, ਜਦੋਂ ਦਾ ਵਿਆਹ ਹੋਇਆ ਨਾ ਕਦੀ ਆਪਣੇ ਸਹੁਰੇ ਨਹੀਂ ਰਿਹਾ, ਉਹਨਾਂ ਦੇ ਮਨ 'ਚ ਵੀ ਰੀਝ ਆਉਂਦੀ ਹੋਊਗੀ ਵੀ ਸਾਡਾ ਪੁੱਤ ਸਾਡੇ ਕੋਲ ਰਵੇ। ਚਲੋ ਕੋਈ ਗੱਲ ਨਹੀਂ, ਬਹੁਤ ਲੱਥਾ ਮੈਂ ਕਿਹਾ ਕਿਤੇ ਹਨੇਰੇ ਨਾ ਤੁਰ ਪਏ। ਸੱਚ ਯਾਰ ਇੱਕ ਗੱਲ ਇਹਨੇ ਪਤਾ ਕੀ ਕੀਤੀ ਆ ਵੀ ਡੈਡੀ ਮੇਰਾ ਮਨ ਜਿਹਾ ਸਹੀ ਨਹੀਂ ਹੈਗਾ। ਕੀ ਗੱਲ ਹੋਈ ਆ ਇਹ ਤਾਂ ਪੁੱਛਣ ਦਾ ਚੇਤਾ ਨਹੀਂ ਰਿਹਾ ਮੈਨੂੰ। ਚੱਲ ਸਵੇਰੇ ਕਰਾਂਗੇ ਪਤਾ ਕੀ ਗੱਲ ਹੋਈ ਆ। ਚੱਲ ਮਨਾ ਕਰੀਏ ਆਰਾਮ ਹੁਣ।
ਦਲਜੀਤ ਦੇ ਡੈਡੀ,
ਹਾਂਜੀ।
ਮੇਰਾ ਨਾ ਮਨ ਜਿਹਾ ਨਹੀਂ ਮੰਨਣ ਡਿਆ। ਮੇਰੇ ਦਿਲ ਨੂੰ ਕੁਛ ਹੁੰਦਾ ਵਾ ਵੀ ਜੇ ਅੱਗੇ ਧੱਕੇ ਮਾਰ ਕੇ ਘਰੋਂ ਬਾਹਰ ਕੱਢਤਾ ਸੀ ਕੁੜੀ ਨੂੰ, ਹੁਣ ਉਹਦੀ ਸੱਸ ਨੇ ਕਿਹੜੀ ਸੁੱਖ ਗੁਜ਼ਾਰਨੀ ਆ।
ਉਹ ਮੇਰੀ ਪਹਿਲੋਂ ਗੱਲ ਸੁਣ, ਤੇਰਾ ਦਿਮਾਗ ਨਹੀਂ ਕੰਮ ਕਰਦਾ? ਮੁੰਡਾ ਤੇ ਸਾਡਾ ਵਧੀਆ ਵਾ ਨਾ, ਠੀਕ ਆ, ਤੇ ਗੱਲ ਉਹਨੇ ਆਪਣੀ ਮਾਂ ਨੂੰ ਆਪੇ ਸਮਝਾ ਲੂਗਾ।
ਪਤਾ ਨਹੀਂ, ਪਰ ਨਾ ਮੇਰੇ ਦਿਲ ਨੂੰ ਕੁਛ ਹੁੰਦਾ ਵਾ, ਕੀ ਕਰਾਂ ਮੈਂ, ਬੇਕਦਰੀ ਜੀ ਹੋ ਗਈ ਸਾਡੀ ਧੀ ਦੀ।
ਮੇਰੀ ਗੱਲ ਸੁਣ ਲਾ, ਤੂੰ ਦਲਜੀਤ ਨੂੰ ਇਹੋ ਕਹਿਣਾ ਹੈ ਵੀ ਇਹ ਮਾਂ ਪੁੱਤ ਜੋ ਮਰਜ਼ੀ ਕਰਨ, ਤੂੰ ਜ਼ੁਬਾਨ ਤੋਂ ਨਾ ਝੁਕੀ।
ਤੁਹਾਨੂੰ ਚੰਗਾ ਭਲਾ ਪਤਾ ਆਪਣੀ ਧੀ ਦਾ, ਕਦੀ ਉਹਨੇ ਜ਼ਬਾਨ ਬਾਹਰ ਕੱਢੀ ਆ? ਵਿਚਾਰੀ ਨੇ ਗੱਲਾਂ ਪਤਾ ਨਹੀਂ ਕਿੰਨੀਆਂ ਕੁ ਜਰੀਆਂ ਵਾ। ਆਹ ਤਾਂ ਉਹਨੇ ਧੱਕੇ ਮਾਰ ਕੇ ਬਾਹਰ ਕੱਢਿਆ ਤੇ ਫੇਰ ਆਣ ਕੇ ਸਾਨੂੰ ਦੱਸਿਆ ਵਾ। ਉਹਨਾਂ ਚਿਰ ਤਾਂ ਵਿਚਾਰੀ ਨੇ ਆਪਣੇ ਦੁੱਖੜਾ ਦੱਸਿਆ ਹੀ ਕੋਈ ਨਹੀਂ ਵੀ ਮੇਰੀ ਸੱਸ ਮੇਰੇ ਨਾਲ ਇੰਨਾ ਮਾੜਾ ਵਿਵਹਾਰ ਕਰਦੀ ਆ। ਦੱਸਿਆ ਹੀ ਕਦੀ? ਤੁਸੀਂ ਵੀ ਸਿਆਣੇ ਜੇ।
ਜੀਵਨ ਧੀ ਤੇ ਸਾਡੀ ਚੰਗੀ ਹੈਗੀ ਹੈਗੀ ਆ, ਪਰ ਪ੍ਰਾਹੁਣਾ ਉਹਦੇ ਨਾਲੋਂ ਚੰਗਾ ਵਾ, ਤੇ ਤਾਂ ਹੀ ਇੰਨਾ ਟਾਈਮ ਨਿਕਲ ਗਿਆ ਉੱਥੇ ਧੀ ਸਾਡੀ ਦਾ।
ਇਹ ਇਹ ਤੇ ਗੱਲ ਨਾ ਵਾਕਿਆ ਤੁਹਾਡੀ ਸੱਚੀ ਆ।
ਤੇ ਜਿਹੜੀ ਜਨਾਨੀ ਆ ਨਾ, ਉਹ ਤੇ ਇੱਕ ਮਿੰਟ ਨਾ ਕਿਹਨੂੰ ਟਿਕਣ ਦੇ ਉੱਥੇ।
ਵੇਖ ਲਓ ਓਦਾਂ ਵੀ ਜਦੋਂ ਘਰ ਆਇਆ ਨਾ ਉਸੇ ਵੇਲੇ ਹੜਕੋਂ ਆ ਗਿਆ।
ਹਾਂ,
ਪਾਣੀ ਦਾ ਘੁੱਟ ਲੱਗਦਾ ਘਰੋਂ ਨਹੀਂ ਪੀਤਾ ਉਹਨੇ। ਜਦੋਂ ਨਿਆਣੇ ਨਹੀਂ ਦਿਖੇ ਸਾਹਮਣੇ, ਦਲਜੀਤ ਨਹੀਂ ਦਿਖੀ, ਵਿਚਾਰਾ ਉਸੇ ਵੇਲੇ ਆ ਗਿਆ। ਇਹ ਤੋਂ ਚੰਗਾ ਹੋਰ ਕੀ ਹੋਊਗਾ? ਤੁਹਾਡਾ ਕੀ ਇਰਾਦਾ, ਉਹਦੀ ਮਾਂ ਨੇ ਨਾ ਡੱਕਿਆ ਹੋ ਉਹਨੂੰ? ਪੱਕਾ ਡੱਕਦੀ ਹੋਊਗੀ, ਮੈਨੂੰ ਪੂਰਾ ਯਕੀਨ ਵਾ। ਏਡੀ ਭੋਲੀ ਤੋਂ ਹੈ ਨੀਗੀ।
ਉਹ ਜੀਵਨ ਉਹ ਤੇ ਗੱਡੀ ਤੇ ਗਾੜੀ ਲੰਮੇ ਪੈਂਦੀ ਹੋਣੀ ਆ ਵੀ ਤੂੰ ਚੱਲਿਆ ਕਿਉਂ ਆ, ਠੀਕ ਨੀ? ਪਰ ਜੀਵਨ ਇੱਕ ਗੱਲ ਹੈਗੀ ਆ, ਮੈਨੂੰ ਸੱਚਾਈ ਦਾ ਪਤਾ ਲੱਗ ਗਿਆ ਨਾ ਵੀ ਜੇ ਉਹ ਗਲਤ ਵਾ ਤੇ ਮੈਂ ਵੀ ਕਦੇ ਕਰ ਕਦੇ ਟੱਕਰ ਗਈ ਨਾ ਤੇ ਬੇਇੱਜ਼ਤੀ ਮੈਂ ਵੀ ਉਹਦੀ ਚੰਗੀ ਰੱਜ ਕੇ ਕਰ ਦੇਣੀ, ਤੈਨੂੰ ਦੱਸਾਂ ਗੱਲ।
ਅਸੀਂ ਆਪਣੀ ਧੀ ਵਸਾਉਣੀ ਉੱਥੇ, ਅਸੀਂ ਉਹਦੇ ਮੂੰਹ ਨਹੀਂ ਲੱਗਣਾ ਚਾਹੁੰਦੇ, ਠੀਕ ਆ ਨਾ? ਆਪੇ ਉਹਦੇ ਘਰਦਿਆਂ ਨੂੰ ਸਿੱਧੀ ਕਰ ਲੈਣਾ ਵਾ। ਹੁਣ ਨੀ ਗੀ ਸਾਨੂੰ ਬੋਲਣ ਦੀ ਲੋੜ। ਹੁਣ ਜਿੰਨਾ ਗੁੱਸਾ ਗੁਰਸ਼ਰਨ ਨੂੰ ਚੜਿਆ ਵਾ ਨਾ, ਉਹਨੇ ਹੁਣ ਕੋਈ ਨਾ ਕੋਈ ਗੱਲ ਤੇ ਜਾ ਕੇ ਕਰਨੀ ਆ ਨਾ ਘਰ ਆਪਣੇ, ਪੁੱਛੂਗਾ ਨਾ ਮਾਂ ਨੂੰ ਬਿਠਾਲ ਕੇ ਲਾਗੇ ਪਿਓ ਨੂੰ ਸੱਦ ਕੇ, ਆਪੇ ਜਵਾਬ ਦਊਗੀ ਨਾ ਮੈਂ ਕੀ ਕੀਤਾ ਸੀਗਾ।
ਉਹੋ ਤੇ ਗੱਲ ਵਾ, ਕੀ ਪਤਾ ਭਾਜੀ ਨੂੰ ਵੀ ਗੱਲ ਦਾ ਪਤਾ ਕਿ ਨਹੀਂ ਪਤਾ, ਕੀ ਕਰਦੀ ਫਿਰਦੀ ਹੈ ਲੁਤਰੋ ਹੈਂ, ਠੀਕ ਨੀ?
ਆਹੋ ਗੱਲ ਤਾਂ ਤੁਹਾਡੀ ਵੀ ਸੱਚੀ ਆ। ਹਾਂ
ਘਰੋਂ ਕੱਢੇ ਐਵੇਂ ਨੀ ਧੀ ਪੁੱਤ ਨੂੰ ਕੱਢਿਆ ਜਾਂਦਾ, ਕੋਈ ਬੜਾ ਤਗੜਾ ਕੋਈ ਨੁਕਸਾਨ ਕੀਤਾ ਜਾਂ ਕੋਈ ਗੱਲ ਹੋਏ ਤੇ ਫੇਰ ਕੱਢੀਦਾ ਕਿਸੇ ਨੂੰ ਘਰੋਂ, ਹੈਂ? ਅਸੀਂ ਸਮਾਜ 'ਚ ਨਹੀਂ ਰਹਿੰਦੇ, ਸਾਨੂੰ ਨਹੀਂ ਪਤਾ ਦੁਨੀਆ ਕੀ ਕਰਦੀ ਫਿਰਦੀ ਆ,
ਚਲੋ ਮੈਂ ਵੇਖਾਂ ਜਾ ਕੇ ਕੀ ਕਰਦੇ ਆ ਨਿਆਣੇ ਫਿਰ।
ਹੈਂ?
ਆ ਜਾਓ ਤੁਸੀਂ ਵੀ ਅੰਦਰ।
ਤੇ ਪਰ ਹੁਣ ਨਾ ਪ੍ਰਾਹੁਣੇ ਦਾ ਉਹਨੂੰ ਕੋਈ ਮਾੜੀ ਚੰਗੀ ਕਰਿਓ।
ਨਹੀਂ ਨਹੀਂ ਮੈਂ ਕਿਹੜੀ ਕਰਨੀ ਉਹਦੇ ਨਾਲ ਵਿਚਾਰੇ ਨਾਲ, ਉਹ ਤੇ ਵਿਚਾਰਾ ਹੈ ਹੀ ਰੱਬ ਦੇ ਨਾਮ ਵਾਲਾ, ਇੰਨਾ ਚੰਗਾ, ਮੈਂ ਕਿਉਂ ਕਹਿਣਾ ਉਹਨੂੰ।
ਆਹੋ, ਕੋਈ ਗੱਲ ਨੀ ਗੀ, ਠੀਕ ਨੀ? ਆਹੋ, ਚੱਲ ਠੀਕ ਆ ਫਿਰ, ਚੱਲ ਮਨਾ ਪ੍ਰਾਹੁਣੇ ਨੂੰ ਤੋਰੀਏ ਤੇ ਉਹ ਵੀ ਆਪਣੇ ਘਰ ਜਾਣ ਵਾਲੇ ਬਣਨ, ਤੇ ਚਲੋ ਜਾ ਕੇ ਆਪਣੇ ਘਰ ਵਸਣ ਰਸਣਾ, ਅਸੀਂ ਤੇ ਪਰਮਾਤਮਾ ਅੱਗੇ ਇਹੋ ਹੀ ਮੰਗਦੇ ਆ।
ਦਲਜੀਤ, ਦਲਜੀਤ, ਗੱਲ ਸੁਣ ਯਾਰ।
ਹਾਂਜੀ, ਕੀ ਹੋ ਗਿਆ?
ਉਹ ਯਾਰ ਹੋਇਆ ਤਾਂ ਕੁਛ ਨਹੀਂ ਆ, ਮੈਂ ਨਾ ਵੀ ਚੱਲ ਹੁਣ ਸੱਤ ਕੁ ਵੱਜ ਗਏ ਆ ਤੇ ਚੱਲੀਏ ਹੁਣ ਪਿੰਡ ਨੂੰ।
ਹੂੰ। ਚੱਲ ਤੇ ਜਾਂਦੇ ਆ ਗੁਰਸ਼ਰਨ, ਪਰ ਫੇਰ ਮੰਮੀ ਨਾ ਗੱਲਾਂ ਕਰਨ।
ਹਾਂ, ਮੇਰੀ ਸੁਣ ਗੱਲ, ਹੁਣ ਅੱਗੇ ਵਾਲਾ ਹਿਸਾਬ ਨਹੀਂ ਗਾ ਰੱਖਣਾ, ਠੀਕ ਆ? ਬਾਕੀ ਤੂੰ ਸਮਝ ਹੀ ਗਈ ਆ ਮੈਂ ਕੀ ਕਹਿਣਾ ਚਾਹੁੰਦਾ ਤੈਨੂੰ, ਠੀਕ ਆ? ਤੂੰ ਕਰ ਤਿਆਰੀ, ਪਾ ਨਿਆਣਿਆਂ ਨੂੰ ਕੱਪੜੇ।
ਮੰਮੀ ਉਹਨਾਂ ਨੂੰ ਤੇ ਪੁੱਛ ਲਾਂ ਇੱਕ ਵਾਰੀ ਮੈਂ।
ਕੋਈ ਨਹੀਂ, ਮੰਮੀ ਨੂੰ ਮਾਰ ਆਵਾਜ਼, ਪੁੱਛ ਕੇ ਤੁਰਾਂਗੇ। ਜਾ ਲਿਆ ਆਵਾਜ਼ ਮਾਰ ਕੇ ਮੰਮੀ ਨੂੰ।
ਚੱਲ ਮੈਂ ਆਵਾਜ਼ ਮਾਰ ਲਿਆਉਂਦੀ ਮੰਮੀ ਨੂੰ।
ਤਾਈ ਜੀ, ਅੱਜ ਤੁਹਾਨੂੰ ਮੇਰੇ ਘਰ ਦਾ ਰਾਹ ਕਿੱਦਾਂ ਆ ਗਿਆ ਕਿ ਜਾਂ ਭੁੱਲ ਗਏ ਜੇ ਰਾਹ ਤੁਸੀਂ?
ਹੂੰ। ਨਹੀਂ, ਰਾਹ ਕੀ ਭੁੱਲਣਾ ਧੀਏ, ਤੇਰੇ ਘਰ ਦਾ ਰਾਹ ਮੈਨੂੰ ਅੱਗੇ ਕਿਹੜਾ ਭੁੱਲਾ ਵਾ। ਪਰ ਇਹ ਗੱਲ ਆ ਵੀ ਅੱਜ ਮੈਂ ਆਈ ਉਧਰ ਹੀ ਸਾਂ, ਝੂਠ ਨਹੀਂ ਬੋਲਣਾ।
ਅੱਛਾ।
ਆਈ ਮੈਂ ਉਹਨਾਂ ਵੱਲ ਹੀ ਹਾਂ। ਉਹ ਫਿਰ ਮੈਂ ਵਿਹੜੇ 'ਚ ਗੱਡੀ ਲੱਗੀ ਵੇਖੀ, ਗੱਡੀ ਉਹ ਪ੍ਰਾਹੁਣੇ ਦੀ ਸੀ, ਮੈਨੂੰ ਪਤਾ ਉਹਦੀ ਪਛਾਣ ਆ।
ਅ- ਅੱਛਾ।
ਗੱਡੀ ਪ੍ਰਾਹੁਣੇ ਦੀ ਸੀ ਤੇ ਮੈਂ ਫਿਰ ਨਹੀਂ ਗਈ।
ਪਹਿਲੋਂ ਤੇ ਮੈਂ ਆਈ ਹਾਂ, ਮੈਂ ਕਿਹਾ ਚੱਲ ਕੁੜੀ ਦਾ ਪਤਾ ਪਤਾ ਲੈਣੀ ਆ ਵੀ ਕੀ ਹਿਸਾਬ ਕਿਤਾਬ ਆ। ਚਲੋ ਬੰਦੇ ਦਾ ਦਿਲ ਹੋਰ ਹੋਰ ਹੋ ਜਾਂਦਾ ਘੜੀ ਬਹਿ ਤੇ।
ਤੇ ਤੁਸੀਂ ਜਾਣਾ ਸੀ ਸਗੋਂ, ਨਾਲੇ ਗੱਲਬਾਤ ਸੁਣਨੀ ਸੀ ਵੀ ਕੀ ਗੱਲਬਾਤ ਕਰਦੇ ਆ।
ਉਹ ਤੇ ਗੱਲ ਤੇਰੀ ਠੀਕ ਵਾ, ਗੱਲਬਾਤ ਸੁਣਾਂਗੀ ਹੁਣ ਬਾਅਦ ਚ ਜਾ ਕੇ। ਅਜੇ ਕੀ ਪਤਾ ਅਗਲਾ ਕਿਹੜੇ ਹਿਸਾਬ ਨਾਲ ਆਇਆ ਕਿਹੜੇ ਨਾਲ ਨਹੀਂ, ਫੇਰ ਬਾਅਦ ਚ ਪਤਾ ਲਵਾਂ।
ਤਾਈ ਜੀ ਇੱਕ ਗੱਲ ਵਾ, ਨਾ ਸੱਸ ਆਈ ਆ ਨਾ ਸਹੁਰਾ ਆਇਆ ਵਾ, ਪ੍ਰਾਹੁਣਾ ਆ ਗਿਆ ਵਾ, ਕੀ ਪਤਾ ਲੈਣ ਆਇਆ ਵਾ ਕਿ ਜਵਾਬ ਦੇਣ ਆਇਆ ਵਾ।
ਹੂੰ
ਜੇ ਲੈਣ ਆਉਂਦੇ ਤੇ ਘਰ ਦੇ ਜੀਆਂ ਨੇ ਨਾਲ ਹੀ ਆਉਣਾ ਸੀਗਾ। ਨਾਲੇ ਜਿਹੜੇ ਹਿਸਾਬ ਨਾਲ ਉਹ ਆਈ ਆ ਨਾ, ਫੇਰ ਤੇ ਬਣਦਾ ਸੀ ਉਹਨਾਂ ਦਾ ਆਉਣਾ, ਆਣ ਕੇ ਤਾਂ ਆਪਣੀ ਨੂੰਹ ਧੀ ਨੂੰ ਨਾਲ ਲੈ ਕੇ ਜਾਂਦੇ।
ਹੂੰ
ਪ੍ਰਾਹੁਣੇ ਇਕੱਲੇ ਨੂੰ ਕੱਲਾਂ ਦਾ ਕੀ ਫਰਜ਼ ਆ? ਪਰ ਗਾੜੀ ਜੀਵਨ ਕਿਹੜੀ ਘੱਟ ਵਾ, ਇਹ ਵੀ ਬਥੇਰੀ ਵੱਧ ਵਾ।
ਆਹੋ।
ਉਹਨੇ ਕਿਹੜੀ ਦੱਸਣੀ ਆ ਵੀ ਮੇਰੇ ਘਰ ਕੀ ਹੋਇਆ, ਬਾਹਰੋਂ ਬਾਹਰੋਂ ਭਾਵੇਂ ਪਤਾ ਲੱਗ ਹੀ ਜਾਵੇ ਸਾਨੂੰ ਤੇ ਕੀ ਬਣਦਾ ਫਿਰਨ ਡਿਆ ਇਹਦੇ ਘਰ।
ਪਤਾ ਕੀ ਗੱਲ ਆ ਰਮਨ, ਉਹ ਤੇ ਵਿਚਾਰੀ ਆਪ ਦੁਖੀ ਆ। ਹੁਣ ਜਿਹਦੀ ਧੀ ਦੁਖੀ ਆ ਉਹਦੀ ਮਾਂ ਨੇ ਸੁਖੀ ਕਿੱਥੋਂ ਹੋਣਾ ਵਾ? ਮਾਂ ਦਾ ਪੁੱਛਿਆ ਦਿਲ ਜਾਣਦਾ ਵੀ ਕੀ ਦਿਲ ਤੇ ਬੀਤਦੀ ਆ ਵੀ ਜਦੋਂ ਉਹਦੀ ਧੀ ਘਰ ਆਣ ਕੇ ਬੈਠੀ ਆ, ਦੋ ਤਿੰਨ ਕੁੜੀਆਂ ਜੀ ਬੱਚੇ ਲੈ ਕੇ, ਕਿੰਨਾ ਮਨ ਦੁਖੀ ਹੁੰਦਾ ਵਾ। ਉਹਨੂੰ ਕੀ ਕਹਿਣਾ ਵਿਚਾਰੀ ਨੂੰ, ਉਹ ਤੇ ਅੱਗੇ ਦੁਖੀ ਆ। ਮੈਂ ਤਾਂ ਕੋਈ ਗੱਲ ਉਹਦੀ ਕਰਦੀ ਨੀ, ਮੈਂ ਨਹੀਂ ਨਹੀਂ ਵਿਚਾਰੀ ਆ ਅੱਗੇ ਏਦਾਂ ਦੀ, ਚਲੋ ਉਹਨੂੰ ਹੌਸਲਾ ਹੀ ਦੇਣਾ ਚਾਹੀਦਾ ਵਾ ਤੇ ਕੋਈ ਗੱਲ ਨੀ, ਫਿਕਰ ਨਾ ਪੁੱਤ ਕਰ, ਕੋਈ ਨੀ, ਸਭ ਕੁਛ ਚੰਗਾ ਹੋ ਜਾਣਾ ਵਾ।
ਤਾਈ ਜੀ ਜਵਾਈ ਹੁਣੇ ਆਇਆ ਵਾ?
ਹੂੰ। ਨਹੀਂ, ਮੈਨੂੰ ਜਾਪਦਾ ਵਾ ਵੀ ਕੱਲ ਦਾ ਆਇਆ ਵਾ, ਕੱਲ ਦੀ ਗੱਡੀ ਲੱਗੀ ਆ ਇੱਥੇ।
ਕੱਲ ਦਾ ਆਇਆ ਵਾ?
ਆਹੋ।
ਇੱਥੇ ਮੁਸ਼ਕ ਵਿੱਚ ਕਿੱਦਾਂ ਸੌਣਾ ਸੀ ਉਹਨੇ? ਉਹਨਾਂ ਦੇ ਘਰ ਤੇ ਆਂਦੇ ਏਸੀ ਲੱਗਾ ਵਾ ਤੇ ਸਭ ਕੁਝ ਲੱਗਾ ਵਾ, ਇੱਥੇ ਤੇ ਕਿਤੇ ਤੇਰਾ ਛੱਤ ਵਾਲਾ ਹੀ ਪੱਖਾ ਵਾ, ਉਹ ਵੀ ਕਿਤੇ ਮਸਾਂ ਹੀ ਗਿਰਦਾ, ਕਦੇ ਸੈੱਲ ਨਹੀਂ ਉਹਨੂੰ ਪਾਇਆ ਲੱਗਦਾ।
ਪਰ ਇਹ ਆ ਨਾ ਵੀ ਹੁਣ ਫਿਰ ਕੀ ਕਰਨਾ ਆਪਣੇ, ਕੀ ਪਤਾ ਕੁੜੀ ਨੂੰ ਲੈਣ ਆਇਆ ਹੋਵੇ, ਲੈਣ ਹੀ ਆਇਆ ਹੋਊ ਤੇ ਰਿਹਾ ਵਾ ਕੱਲ ਦਾ ਆਣ ਕੇ।
ਮੈਨੂੰ ਤਾਂ ਲੱਗਦਾ ਮਾਂ ਨਾਲ ਲੜ ਲੁੜ ਕੇ ਹੀ ਆਇਆ ਹੋਣਾ ਉਹ ਵੀ, ਮਾਂ ਨੇ ਨਹੀਂ ਆਉਣ ਦੇਣਾ।
ਮਾਂ ਨਾਲ ਫਿਰ ਲੜਿਆ ਹੋਊਗਾ, ਮਾਂ ਆਂਦੀ ਹੋਣੀ ਆ ਵੀ ਨਹੀਂ ਲੈਣ ਜਾਣਾ, ਤੇ ਇਹ ਆਂਦਾ ਹੋਊ ਵੀ ਨਹੀਂ ਮੈਂ ਲਿਆਉਣਾ ਵਾ ਆਪਣਾ ਟੱਬਰ। ਇਹੋ ਜਿਹੀ ਇਹੋ ਜਿਹੀ ਗੱਲ ਹੋਈ ਹੋਣੀ ਆ ਤੇ ਤਾਂ ਹੀ ਕੱਲ ਦਾ ਆਣ ਕੇ ਇੱਥੇ ਰਿਹਾ ਵਾ ਵੀ ਲੈ ਕੇ ਜਾਊਂਗਾ।
ਤਾਂ ਹੀ ਰਾਤ ਰਿਹਾ ਵਾ ਕਿ। ਪਰ ਤਾਈ ਜੀ ਇੱਕ ਗੱਲ ਵਾ, ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ, ਇਹਨੂੰ ਆਪਣੇ ਹਿਸਾਬ ਦੇ ਲੱਭਣੇ ਚਾਹੀਦੇ ਸੀ। ਜਦੋਂ ਜ਼ਿਆਦਾ ਉੱਚਿਆਂ ਨਾਲ ਮੱਥਾ ਲਾ ਲਈਏ ਨਾ, ਫਿਰ ਇਹ ਕੰਮ ਹੁੰਦੇ ਹੀ ਹੁੰਦੇ ਆ। ਇਹਨੂੰ ਪਤਾ ਤੇ ਹੈਗਾ ਸੀ ਨਾ, ਇਹਨੇ ਕੁਛ ਦਿੱਤਾ ਨਾ ਲਿਆ, ਏਦਾਂ ਹੀ ਗੁਰਦੁਆਰੇ ਖੜਿਆ ਤੇ ਫੇਰੇ ਕਰਕੇ ਤੇ ਕੁੜੀ ਤੋਰਤੀ।
ਪਰ ਧੀਏ ਉਹਨਾਂ ਨੂੰ ਵੀ ਤੇ ਦੱਸਿਆ ਸੀ ਨਾ ਵੀ ਅਸੀਂ ਮਾਤੜ ਬੰਦੇ ਆ, ਇਹਨੇ ਸਾਰੀ ਗੱਲ ਦੱਸੀ ਸੀ ਉਹਨਾਂ ਨੂੰ ਵੀ ਜੇ ਤੁਹਾਨੂੰ ਭਈ ਮਨਜ਼ੂਰ ਵਾ ਤੇ ਫਿਰ ਤੁਸੀਂ ਰਿਸ਼ਤਾ ਕਰਿਓ, ਤੇ ਜੇ ਕੱਲ ਨੂੰ ਤੁਸੀਂ ਗੱਲਾਂ ਕਰਨੀਆਂ ਮੇਰੀ ਧੀ ਨੂੰ ਤੇ ਅੱਜ ਹੀ ਨਾ ਕਰੋ ਤੁਸੀਂ। ਉਦੋਂ ਉਹ ਮੰਨ ਗਏ ਵੀ ਕੋਈ ਗੱਲ ਹੀ ਨਹੀਂ, ਸਾਨੂੰ ਸਭ ਕੁਝ ਚੰਗਾ ਵਾ, ਸਾਨੂੰ ਕਿਸੇ ਚੀਜ਼ ਦੀ ਲੋੜ ਨੀ ਗੀ। ਤੇ ਫਿਰ ਅੱਜ ਗੱਲਾਂ ਉਹ ਕਿਉਂ ਕਰਨ, ਫਿਰ ਉਹਨਾਂ ਦੀ ਗਲਤੀ ਆ।
ਤਾਈ ਜੀ ਪੁੱਤਾਂ ਵਾਲੇ ਏਦਾਂ ਹੀ ਕਹਿੰਦੇ ਹੁੰਦੇ ਆ ਕਿ ਸਾਨੂੰ ਕਿਸੇ ਚੀਜ਼ ਦੀ ਲੋੜ ਨੀ ਗੀ। ਆਪਣਾ ਨੱਕ ਨਮੂਜ ਬਣਾਉਣ ਵਾਸਤੇ ਨਾ ਸਭ ਕੁਛ ਦੇਣਾ ਹੀ ਪੈਂਦਾ ਵਾ ਧੀਆਂ ਨੂੰ। ਜਦੋਂ ਧੀਆਂ ਵਸਾਉਣੀਆਂ ਹੋਣ ਨਾ, ਫਿਰ ਹੱਥ ਝਾੜ ਕੇ ਨਹੀਂ ਜਾਣਾ ਚਾਹੀਦਾ, ਸਭ ਕੁਛ ਦੇਣਾ ਪੈਂਦਾ ਵਾ।
ਉਹ ਤੇ ਤੇਰੀ ਗੱਲ ਮੈਂ ਮੰਨਨੀ ਆ ਤੇ ਪਰ ਪੁੱਤ ਘਰ ਹੋਇਆ ਹੀ ਦੇਣਾ ਵਾ। ਹੁਣ ਜਿੰਨਾ ਕੁ ਘਰ ਵਾ ਕੋਲ ਵਾ ਉਨਾ ਕੀ ਕਰਨਾ ਵਾ, ਹੁਣ ਵਾਧੂ ਕਿੱਥੋਂ ਕਰ ਦੇਣਾ ਵਾ।
ਉਦੋਂ ਤਾਂ ਫੋੜ ਮਾਰਦੀ ਫਿਰਦੀ ਸੀ, ਐਡੇ ਸੌਖੇ ਆ, ਐਡੇ ਸੌਖੇ ਆ। ਸੌਖਿਆਂ ਨਾਲ ਮੱਥਾ ਲਾਉਣਾ ਬੜਾ ਔਖਾ ਹੁੰਦਾ ਵਾ। ਹੁਣ ਵੇਖਣ ਹੀ ਡਈ ਨਾ ਕੀ ਬਣ ਡਿਆ ਵਾ। ਹੁਣ ਜੇ ਤਾਂ ਉਹ ਜਵਾਈ ਲੈ ਗਿਆ ਤਾਂ ਠੀਕ ਆ, ਜੇ ਨਾ ਖੜਿਆ ਉਹ ਦੋ ਕਿਹੜੇ ਖੂਹ 'ਚ ਪਾਉਣੀਆਂ ਇਹਨੇ।
ਨਹੀਂ ਖੜੇਗਾ ਮੇਰੇ ਹਿਸਾਬ ਨਾਲ ਤੇ ਮੈਨੂੰ ਲੱਗਦਾ ਵਾ ਵੀ ਖੜੂਗਾ ਜਿਹੜਾ ਕੱਲ ਦਾ ਆਣ ਕੇ ਬੈਠਾ ਵਾ।
ਚਲੋ ਵੇਖੋ ਕੀ ਆਂਦੇ ਹੁੰਦੇ, ਤੇਲ ਵੇਖੋ ਤੇਲ ਦੀ ਧਾਰ ਵੇਖੋ ਕੀ ਬਣਦਾ।
ਚਲੋ ਮਾੜਾ ਪਤਲਾ ਮਾੜਾ ਪਤਲਾ ਜਿੰਨੇ ਜੋਗੇ ਕੀਤਾ ਹੀ ਆ ਨਾ ਉਹਨਾਂ ਨੇ, ਕਿਹੜਾ ਵੀ ਬਿਲਕੁਲ ਹੀ ਨਹੀਂ ਕੀਤਾ, ਏਡੀ ਨੀ ਗੱਲ ਹੈਗੀ। ਤੇ ਮੁੰਡੇ ਨੂੰ ਤੇ ਪਤਾ ਹੀ ਆ ਸਭ ਕੁਛ, ਲੈ ਜਾਣਾ ਉਹਨੇ ਮੇਰੇ ਹਿਸਾਬ ਨਾਲ।
ਚੱਲ ਤਾਈ ਜੀ, ਇਹ ਗੱਲਾਂ ਤਾਂ ਮੁੱਕਣੀਆਂ ਹੀ ਨਹੀਂ, ਚਾਹ ਪੀਓ ਤੁਸੀਂ।
ਹਾਂ ਚਲੋ ਜੋ ਕਰਮਾਂ ਚ ਹੋਊਗਾ ਹੋ ਜਾਊਗਾ, ਹੁਣ ਕੀ ਕਰ ਸਕਦਾ ਬੰਦਾ।